ਕਿ 20 ਅਗਸਤ ਤੋਂ 15 ਨਵੰਬਰ ਤੱਕ ਇਹ ਜਿਹੜੇ ਹੈ ਨਾ ਅਰਥਕੁਇਕ, ਭੁਚਾਲ ਜਿਹਨੂੰ ਆਪਾਂ ਕਹਿੰਦੇ ਆ, ਇਹਨਾਂ ਦੀ ਇੱਕ ਸੀਰੀਜ਼ ਸ਼ੁਰੂ ਹੋਣ ਵਾਲੀ। ਪਿਛਲਾ ਤਾਂ ਆਪਾਂ ਕਿਸੇ ਦਾ ਵੀ ਦੱਸ ਸਕਦੇ ਹਾਂ।
ਕਿਵੇਂ, ਉਹ ਕਿਵੇਂ?
ਉਹ 40 ਦਿਨ ਦਾ ਇੱਕ ਪਾਠ ਹੈ, ਭਗਤੀ ਹੈ, ਉਹ ਮੰਨ ਲਓ ਕਰਨੀ ਪੈਂਦੀ ਹੈ। ਤੁਹਾਡਾ ਪਿਛਲਾ, ਤੁਹਾਡਾ ਪਾਸਟ, ਅਰੁਣ ਜੀ ਬੈਠੇ ਆ, ਮੰਨ ਲਓ ਅਗਰ ਮੈਂ ਉਹ ਕੀਤੀ ਹੋਵੇ, ਮੈਂ ਸਾਰਾ ਕੁਝ ਦੱਸ ਦੂੰ ਇਹਨਾਂ ਦਾ। ਜਦੋਂ ਉਹ ਪਿਛਲਾ ਸਾਰਾ ਕੁਝ ਦੱਸ ਦਿੰਦਾ ਵੀ ਤੂੰ ਫਲਾਨੀ ਬੱਸ ਆਇਆ, ਫਲਾਨੀ ਬੁੜੀ ਨਾਲ ਤੂੰ ਪਿੰਡੋਂ ਚੜਿਆ ਤੇ ਤੇਰੀ ਜੇਬ 'ਚ ਇੰਨੇ ਰੁਪਈਏ ਆ, ਘਰੋਂ ਲੈ ਕੇ ਤੁਰਿਆ, ਫਲਾਨੀ ਰੇਹੜੀ ਤੇ ਤਾਂ ਜੂਸ ਪੀਤਾ, ਠੀਕ ਆ, ਆਪਾਂ ਨੂੰ ਐਂ ਲੱਗਦਾ ਵੀ ਇਹ ਅੱਗੇ ਵਾਲਾ ਵੀ ਕਰ ਦੂਗਾ, ਆਉਣ ਵਾਲਾ ਭਵਿੱਖ, ਫਿਊਚਰ, ਉਹ ਜਦ ਕਿ ਉਹ ਫਿਊਚਰ ਬਾਰੇ ਕੱਖ ਨਹੀਂ ਕਰ ਸਕਦੇ।
ਫਿਰ ਅਸੀਂ ਵਿਸ਼ਵਾਸ ਕਰਦੇ।
ਪਰ ਮੈਨੂੰ ਜਿਹੜਾ ਖਦਸ਼ਾ ਹੈ ਉਹ ਹਰਿਆਣਾ, ਉੱਤਰਾਖੰਡ ਜਾਂ ਗੁਜਰਾਤ, ਇੱਥੇ ਕੋਈ ਵੱਡਾ ਜਿਹੜਾ ਹੈ ਭੁਚਾਲ ਉਹ ਕਿਸੇ ਵੀ ਟਾਈਮ ਆ ਸਕਦਾ। 10 ਅਪ੍ਰੈਲ 2025 ਤੋਂ 25 ਅਪ੍ਰੈਲ 2025, ਇਹ ਉਹ ਟਾਈਮ ਆ, ਇਹਦੇ ਵਿੱਚ ਸਮੁੰਦਰ ਦੇ ਕਿਨਾਰਿਆਂ ਤੇ ਵਸੇ ਹੋਏ ਲੋਕ, ਨਾਰਦਰਨ ਜ਼ੋਨ ਵੀ ਪ੍ਰਭਾਵਿਤ ਹੋਊਗਾ, ਸਦਰਨ ਜ਼ੋਨ ਵੀ ਪ੍ਰਭਾਵਿਤ ਹੋਊਗਾ। ਭੁਚਾਲਾਂ ਦੀ ਇੱਕ ਲੜੀ ਆਊਗੀ ਤੇ ਬਾਰਿਸ਼ ਬੇਹਿਸਾਬ ਹੋਣੀ ਹੈ। ਨਾਰਦਰਨ ਇੰਡੀਆ 'ਚ ਇੱਕ ਡੈਮ ਜ਼ਰੂਰ ਕੋਲੈਪਸ ਹੋਊ।
ਸ਼ਨੀ ਦੀ ਸਥਿਤੀ ਦੇਖਣੀ ਪੈਂਦੀ ਹੈ ਨਾ, ਸ਼ਨੀ ਜਿਹਦੇ 10ਵੇਂ ਹੈ, ਉਸ ਬੰਦੇ ਨੂੰ
ਸਮੁੰਦਰ ਦੇ ਅੰਦਰ ਕੋਈ ਜਵਾਲਾਮੁਖੀ ਫਟ ਸਕਦਾ, ਕੋਈ ਸਬਮਰੀਨ ਇੱਕ ਦੂਸਰੇ ਨਾਲ ਟਕਰਾ ਕੇ ਪਰਮਾਣੂ ਵਿਸਫੋਟ ਵੀ ਹੋ ਸਕਦਾ। ਜਿਹਨੂੰ ਡਾਕਟਰਾਂ ਨੇ ਜਵਾਬ ਦੇ ਦਿੱਤਾ, ਬੈੱਡ ਤੇ ਪਿਆ, ਹਸਪੀਟਲ ਵਾਲੇ ਕਹਿੰਦੇ ਸੇਵਾ ਹੀ ਕਰ ਲਓ ਜਿੰਨੇ ਦਿਨ ਹੈਗਾ। ਮਿੱਟੀ ਦਾ ਬਰਤਨ ਕੋਰਾ, ਸਰੋਂ ਦਾ ਤੇਲ ਲੈਣ, ਢੱਕਣ ਲਾਉਣ ਉੱਪਰ, ਢੱਕਣ ਨੂੰ ਚਾਰੇ ਪਾਸਿਓਂ ਗਿੱਲੀ ਮਿੱਟੀ ਨਾਲ ਬੰਦ ਕਰਕੇ ਉਹਨੂੰ ਚਿੱਕੜ 'ਚ ਦੱਬ ਕੇ ਆਉਣਾ ਸ਼ਨੀਵਾਰ ਨੂੰ। ਉਹ ਬੰਦਾ ਉੱਠ ਕੇ ਖੜਾ ਹੋ ਜਾਂਦਾ। ਇਹ ਜ਼ਰੂਰੀ ਨਹੀਂ ਵੀ ਜੇ ਤੁਹਾਡੇ ਘਰ ਕੋਈ ਭੂਤ ਆ ਜਾਂ ਚੜੇਲ ਆ, ਜਿੰਨ ਆ, ਹਨਾ।
ਇਹ ਹੁੰਦੇ ਆ ਵੈਸੇ, ਹੁੰਦੇ ਹੁੰਦੇ।
ਇੰਡੀਆ 'ਚ ਭੂਤ ਹੁੰਦੇ ਆ ਜੀ, ਪਾਕਿਸਤਾਨ 'ਚ ਜਿੰਨ ਹੁੰਦੇ। ਇੰਡੀਅਨ ਲੋਕਾਂ ਨੂੰ ਇਹ ਪਤਾ ਹੈ ਕਿ ਮਰ ਗਿਆ ਬੰਦਾ, ਆਪਾਂ ਜਲਾਇਆ ਹੈ, ਉਹ ਹੁਣ ਉਹਦੀ ਆਤਮਾ ਭਟਕਦੀ ਹੈ, ਉਹ ਕਿਸੇ ਬਾਡੀ ਦੇ ਵਿੱਚ ਦੁਬਾਰਾ ਜਨਮ ਲਊ। ਇਸਲਾਮ ਦੇ ਵਿੱਚ ਇਹ ਹੈ ਵੀ ਬੰਦਾ ਮਰ ਗਿਆ, ਰੈਸਟ ਇਨ ਪੀਸ ਲਿਖਦੇ ਨਾ ਆਪਾਂ, ਵੀ ਉਹ ਰੈਸਟ ਕਰ ਰਿਹਾ ਉੱਥੇ, ਸੌਂ ਰਿਹਾ, ਇੱਕ ਦਿਨ ਜੱਜਮੈਂਟ ਦਾ ਦਿਨ ਆਊਗਾ। ਉਦਣ ਅੱਲਾ ਨਿਆਂ ਕਰੂਗਾ ਸਾਰਿਆਂ ਦਾ। ਉਹ ਜਿਹਨੇ ਚੰਗੇ ਕੰਮ ਕੀਤੇ ਹੋਣਗੇ ਉਹਨਾਂ ਨੂੰ ਹੈਵਨ 'ਚ ਲੈ ਜਾਊਗਾ, ਜਿਨ੍ਹਾਂ ਨੇ ਮਾੜੇ ਕੰਮ ਕੀਤੇ ਹੋਣਗੇ ਉਹ ਹੈਲ 'ਚ ਜਾਣਗੇ, ਤੇ ਸਵਰਗ ਨਰਕ ਜਿਹਨੂੰ ਆਪਾਂ ਕਹਿੰਦੇ ਆ। ਪਰ ਬੰਦਾ ਮੁੜ ਕੇ ਨਹੀਂ ਜੰਮਦਾ।